ਬਬਨਦੀਪ ਜੀ।
ਕੀ ਹੋਇਆ ਕੀ ਹੈ?
ਸਿਲੰਡਰ ਕੋਲੋਂ ਅੱਗ ਲੱਗੀ ਹੈ ਜੀ।
ਸਿਲੰਡਰ ਨੂੰ ਆਈ ਕਿਵੇਂ ਅੱਗ ਲੱਗੀ? ਫਟ ਗਿਆ ਜਾਂ ਕੀ?
ਪਾਈਪਾਂ ਤਾਂ ਨਵੀਆਂ ਸੀਗੀਆਂ ਜੀ ਸਾਰੀਆਂ ਹੀ।
ਹਾਂ।
ਤੇ ਉੱਥੋਂ ਅੱਗ ਲੱਗੀ ਹੈ ਸਿਲੰਡਰ ਕੋਲੋਂ ਹੀ।
ਅੱਛਾ।
ਤੇ ਉਹਦੇ ਕਰਕੇ ਲੱਗੀ ਹੈ ਅੱਗ।
ਉਹਦੇ ਕਰਕੇ ਸਿਲੰਡਰ ਫਟ ਗਿਆ?
ਹਾਂਜੀ।
ਅੱਛਾ, ਸਿਲੰਡਰ ਕਦੋਂ ਆਇਆ ਸੀਗਾ?
ਸਿਲੰਡਰ 3-4 ਦਿਨ ਹੀ ਹੋਏ ਭਰਾਏ ਨੂੰ।
ਕਿਹੜੀ ਏਜੰਸੀ ਤੋਂ ਭਰਾਉਂਦਾ ਉਹਨੂੰ?
ਕਸ਼ਮੀਰ ਭਾਰਤ ਵਾਲਿਆਂ ਏਜੰਸੀ ਤੋਂ ਭਰਾਇਆ ਸੀ।
ਅੱਛਾ।
ਤੇ ਸਾਰਾ ਕੁਝ ਸਹੀ ਸੀਗਾ।
ਕੰਮ ਕੀ ਕਰਦਾ ਤੂੰ?
ਮੈਂ ਫਾਸਟ ਫੂਡ ਦਾ ਕੰਮ ਕਰਦਾ।
ਫਾਸਟ ਫੂਡ ਕੋਰਨਰ ਤੇਰਾ?
ਹਾਂਜੀ। ਹਾਂਜੀ।
ਅੱਛਾ, ਕਿੰਨੇ ਵਜੇ ਤੂੰ ਦੁਕਾਨ ਤੇ ਆਇਆ ਸੀ ਸਵੇਰੇ?
ਮੈਂ ਆਇਆ ਸੀ 9 ਵਜੇ।
ਅੱਛਾ, 9 ਵਜੇ। ਅੱਗ ਕਿੰਨੇ ਵਜੇ ਲੱਗੀ ਹੈ?
ਅੱਗ ਤਾਂ ਹੁਣ ਲੱਗੀ ਹੈ, ਟਾਈਮ ਦੇਖ ਲਓ ਕਿੰਨਾ ਹੋਇਆ।
ਅੱਛਾ, ਫਾਇਰ ਬ੍ਰਿਗੇਡ ਕਿੰਨੀ ਦੇਰ ਬਾਅਦ ਆਈ ਸੀ?
1 ਵਜੇ।
1 ਵਜੇ, ਅੱਛਾ।
ਤੇ ਫਾਇਰ ਤਾਂ ਆਈ ਨਹੀਂ ਸੀ ਅਜੇ।
ਹੂੰ।
ਉਹ ਤਾਂ ਪੁਲਿਸ ਵਾਲੇ ਆ ਗਏ ਸੀ ਨਾਲ ਨਾਲ।
ਅੱਛਾ।
2 ਵਜੇ ਆਏ ਜੀ ਉਹ।
ਹੂੰ। ਕੀ ਮੰਗ ਪ੍ਰਸ਼ਾਸਨ ਤੋਂ?
ਫੋਨ ਨਾਲ ਦੇ ਨਾਲ ਹੀ ਕਰਤਾ ਸੀ, ਅਜੇ ਤਾਂ ਸਿਲੰਡਰ ਫਟਿਆ ਨਹੀਂ ਸੀ, ਉਹਨੇ ਪਹਿਲਾਂ ਹੀ ਕਰਤਾ ਸੀ ਫੋਨ।
ਹਾਂ।
ਉਹ ਹਜੇ ਤੱਕ ਵੀ ਨਹੀਂ ਆਏ ਸੀਗੇ ਜੀ।
ਅੱਛਾ।
ਸਾਰਾ ਕੁਝ ਮੱਚ ਗਿਆ ਜੀ ਦੁਕਾਨ ਤੇ ਜੀ। ਫਰਿੱਜ ਸੀਗਾ ਜੀ, ਟੇਬਲ ਸੀਗੇ, ਕਾਊਂਟਰ ਸੀ, ਦੋ ਅਲਮਾਰੀਆਂ ਸੀਗੀਆਂ, ਬਾਕੀ ਉਹ 'ਚ ਸਮਾਨ ਸੀਗਾ ਖਾਣ ਪੀਣ ਵਾਲਾ ਸਾਰਾ, ਉਹ ਮੱਚ ਗਿਆ ਜੀ, ਗਲਾਸ ਗਲੂਸ ਜੇ ਸਾਰਾ ਕੁਝ ਮੱਚ ਗਿਆ।
ਠੀਕ ਹੈ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹਦਾ ਮੁਲਾਜ਼ਮਾਂ ਮਿਲ ਜਾਵੇ ਬਸ ਸਾਨੂੰ, ਜਿੰਨਾ ਨੁਕਸਾਨ ਹੋਇਆ ਸਾਡਾ ਓਨਾ ਮਿਲ ਜਾਵੇ।
ਸਰ, ਤੁਹਾਡੇ ਕੋਲ ਇੱਕ ਸਿਲੰਡਰ ਫਟੇ ਤੋਂ ਬਾਅਦ ਇੱਕ ਪੇਸ਼ੈਂਟ ਆਇਆ, ਉਹਦੇ ਕਿੰਨੀ ਕੁ ਸੱਟ ਤੇ ਚੋਟ ਆਈ ਹੈ?
ਹਾਂਜੀ, ਉਹ ਸਾਡੇ ਕੋਲੇ 2:25 ਤੇ ਆਇਆ ਜੀ ਪੇਸ਼ੈਂਟ, ਮਹਿਣਾ ਪਿੰਡ ਤੋਂ ਆਇਆ, ਬਬਨਦੀਪ ਨਾਮ ਆ ਉਸਦਾ। ਉਸਨੂੰ ਅਸੀਂ ਜੋ ਪਹਿਲਾਂ ਉਹਦੇ ਅੱਖਾਂ ਦੇ ਉੱਤੇ ਬਰਨ ਹੋਇਆ ਹੋਇਆ ਥੋੜ੍ਹਾ ਜਿਹਾ, ਉਸਦੇ ਅੱਖਾਂ ਦੇ ਉੱਤੇ ਵੀ ਬਰਨਿੰਗ ਸੈਂਸੇਸ਼ਨ ਕਹਿ ਰਿਹਾ। ਆਪਾਂ ਪਹਿਲਾਂ ਟ੍ਰੀਟਮੈਂਟ ਉਸਦਾ ਕਰ ਦਿੱਤਾ ਹੈ, ਹੁਣ ਉਹਦਾ ਅੰਡਰ ਟ੍ਰੀਟਮੈਂਟ ਆ, ਪਰ ਅਸੀਂ ਫਿਰ ਵੀ ਉਸ ਨੂੰ ਅੱਗੇ ਸਰਜਨ ਓਪੀਨੀਅਨ ਲਈ ਅੱਗੇ ਰੈਫਰ ਕਰ ਰਹੇ ਹਾਂ ਜੀ।
ਜੀ ਸਰ, ਉਸਦੇ ਕੋਈ ਹੋਰ ਵੀ ਜਗ੍ਹਾ ਤੇ ਚੋਟ ਆਈ ਹੈ?
ਨਹੀਂ ਸਰ, ਸਿਰ ਦੇ ਉੱਤੇ ਹੈ ਤੇ ਹੱਥਾਂ ਦੇ ਉੱਤੇ ਹੈ। ਬਾਕੀ ਫਰਦਰ ਜਿਹੜਾ ਕੋਈ ਆਈ ਓਪੀਨੀਅਨ ਵੀ ਉਸੇ ਕਰਵਾਵਾਂਗੇ,
ਹਾਂ ਜੀ।
ਮੇਰਾ ਨਾਮ ਕਾਲਾ ਸਿੰਘ ਜੀ।
ਕੀ ਹੋਇਆ ਕੀ ਹੈ ਬਾਈ?
ਬਾਈ ਜੀ, ਸਿਲੰਡਰ ਕਰਕੇ ਅੱਗ ਲੱਗ ਗਈ ਸੀ ਜੀ, ਸਿਲੰਡਰ ਫਟਣ ਕਰਕੇ ਜੀ, ਤੇ ਨੁਕਸਾਨ ਬਹੁਤ ਹੋ ਗਿਆ ਜੀ। ਤਿੰਨ ਚਾਰ ਡੀਪ ਫਰਿੱਜਾਂ ਮੱਚ ਗਈਆਂ ਵਿਚਾਰੀਆਂ ਦੀਆਂ, ਪਰ ਭਾਰੀ ਨੁਕਸਾਨ ਹੀ ਹੋਇਆ ਜੀ।
ਦੁਕਾਨ ਕਾਹਦੀ ਸੀ ਇਹ?
ਹਾਂਜੀ।
ਦੁਕਾਨ ਕਾਹਦੀ ਸੀ?
ਦੁਕਾਨ ਇਹ ਬਰਗਰ ਬੁਰਗਰ ਬਣਾਉਂਦਾ ਮੁੰਡਾ ਜੀ, ਫਾਸਟ ਫੂਡ ਦੀ। ਹਾਂਜੀ।
ਤਾਂ ਜਾਨੀ ਮਾਲੀ ਨੁਕਸਾਨ?
ਜਾਨੀ ਨੁਕਸਾਨ ਬਹੁਤ ਨੁਕਸਾਨ ਹੋਇਆ ਜੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਦਾ ਦਿੱਤਾ ਜਾਵੇ ਸਰਕਾਰ ਵੱਲੋਂ ਕੁਛ ਨਾ ਕੁਛ ਜੀ। ਪਰ ਨੁਕਸਾਨ ਹੋਇਆ ਮੁੰਡੇ ਦੇ ਬੱਚੇ ਦਾ ਜੀ, ਵਿਚਾਰਾ ਗਰੀਬ ਬੰਦਾ ਜੀ ਇਹ।
ਮੌਕੇ ਤੇ ਫਾਇਰ ਬ੍ਰਿਗੇਡ ਆ ਗਈ?
ਮੌਕੇ ਤੇ ਨਹੀਂ ਆਈ, ਤੂੰ ਲੇਟ ਬਹੁਤ ਆਈ ਫਿਰ ਜੀ, ਮੌਕੇ ਤੇ ਨਹੀਂ ਆਈ ਹਲੇ ਜੀ। ਜਦੋਂ ਸਾਰਾ ਸਮਾਨ ਮੱਚ ਗਿਆ ਉਦੋਂ ਆਈ ਫਿਰ ਜੀ।
ਤਾਂ ਉਹਦੇ ਬਾਅਦ ਤਾਂ ਉਸ ਤੋਂ ਬਾਅਦ ਵੀ ਮੰਗ ਕਰ ਰਹੇ ਹੋ ਕੁਛ?
ਹਾਂਜੀ।
ਨਾਮ ਕੀ ਹੈ ਬਾਈ ਤੇਰਾ?
ਰਾਜ ਕੁਮਾਰ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਇੱਥੋਂ ਦਾ ਰਹਿਣ ਵਾਲਾ ਜੀ, ਵਸਨੀਕ ਜੀ।
ਜੀ, ਕੀ ਹੋਇਆ ਕੀ ਹੈ?
ਹੋਇਆ ਕਿ ਜੀ ਇੱਕ ਕੰਮ ਕਰ ਰਿਹਾ ਸੀ ਆਮ ਆਦਮੀ, ਮਤਲਬ ਬੱਚਾ, ਉਹਦਾ ਜੀ ਸਿਲੰਡਰ ਫਟ ਗਿਆ ਜੀ, ਜੋ ਬਰਗਰ ਬਣਾ ਰਿਹਾ ਸੀ ਕੁਲਚਾ ਦੀ।
ਫਾਸਟ ਫੂਡ ਦੀ ਦੁਕਾਨ ਹੈ?
ਹਾਂਜੀ, ਫਾਸਟ ਫੂਡ ਦੀ ਦੁਕਾਨ ਹੈ ਜੀ।
ਅੱਛਾ ਜੀ।
ਨੁਕਸਾਨ ਬਹੁਤ ਹੋਇਆ ਦੋ ਜੀ। ਤੇ ਸਮਾਨ ਸਮੂਨ। ਹਾਂਜੀ, ਉਹ ਮੱਚ ਗਈ, ਹੱਥ ਮੱਚ ਗਏ ਜੀ ਬੱਚੇ ਦੇ ਜੀ। ਮੰਗ ਕਰਦੇ ਜੀ, ਲੰਬੀ ਫਾਇਰ ਬ੍ਰਿਗੇਡ ਹੋਣਾ ਚਾਹੀਦਾ ਨੇੜੇ ਜੀ, ਕੋਈ ਛੇਤੀ ਹੋ ਸਕੇ ਜੀ ਸਾਡਾ ਕੋਈ ਕੰਮ ਜੀ।